ਦੀ ਕੋਈ ਤਾਂ ਕਹਿੰਦਾ ਆਹ ਪਾ ਲਓ, ਉਹ ਜਿਵੇਂ ਵਿਚਾਰਾ ਕੋਈ ਵੀ ਚੀਜ਼ ਕਹਿੰਦਾ ਅਗਲਾ ਉਹ ਪਾ ਲੈਂਦਾ, ਜਦੋਂ ਰਿਜ਼ਲਟ ਨਹੀਂ ਆਉਂਦਾ ਫਿਰ ਕਿਸਾਨ ਵੀ ਪਰੇਸ਼ਾਨ ਹੋ ਜਾਂਦਾ।
ਹਾਂਜੀ।
ਤੇ ਇਸ ਦੇ ਵਿੱਚ ਜਿਹੜੀ ਸਾਡੀ ਕੰਪਨੀ ਦਾ ਪ੍ਰੋਡਕਟ ਆਉਂਦਾ ਜੀ ਕ੍ਰਿਸ਼ੀ।
ਮਾੜੇ ਪਾਣੀ ਵਾਲੇ ਥਾਵਾਂ ਤੇ ਵਾਹਨਾਂ ਤੇ ਤੇ ਰੇਤਲੇ ਵਾਹਨਾਂ ਦੇ ਵਿੱਚ ਝੋਨਾ ਅੜ ਜੇ ਜਾਂਦਾ ਹਨਾ ਜੀ, ਆਪਣਾ ਅੜ ਕੇ ਖੜ ਜਾਂਦਾ, ਉਹਦੇ ਵਿੱਚ ਵੀ ਫੁੱਲ ਕੰਮ ਕਰੂਗਾ ਜੀ ਇਹ?
ਹਾਂਜੀ ਜੀ ਹਾਂ, ਕਿਉਂਕਿ ਮੇਨ ਸਾਰਾ ਸਿਸਟਮ ਹੀ ਜੜ ਤੇ ਖੜਾ ਜੀ। ਜੇ ਆਪਣੀਆਂ ਖੁਰਾਕੀ ਜੜ੍ਹਾਂ ਵੱਧ ਹੋਣਗੀਆਂ ਤੇ ਬੂਟਾ ਜ਼ਮੀਨ ਦੇ ਵਿੱਚੋਂ ਖੁਰਾਕ ਵੱਧ ਤੋਂ ਵੱਧ ਲਊਗਾ।
ਠੀਕ ਹੈ ਜੀ। ਹਾਂਜੀ। ਤੇ ਅਸੀਂ ਤੇ ਇਹਦਾ ਲਗਭਗ ਕਈ ਥਾਵਾਂ ਤੇ 10 ਮਣ ਤੱਕ ਦਾ ਵੀ ਝਾੜ ਦਾ ਫਰਕ ਪੈ ਗਿਆ ਕਣਕ ਦਾ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ jatt vlogger ਤੇ। ਤੇ ਅੱਜ ਫੇਰ ਤੁਹਾਡੇ ਵਾਸਤੇ ਆਪਾਂ ਨਵੀਂ ਵੀਡੀਓ ਲੈ ਕੇ ਆਏ ਆ ਖੇਤੀਬਾੜੀ ਦੇ ਰਿਲੇਟਡ, ਕਿਉਂਕਿ ਝੋਨੇ ਦੀ ਲਵਾਈ ਦਾ ਜਿਹੜਾ ਕੰਮ ਆ ਤਕਰੀਬਨ ਕਈ ਬੰਦਿਆਂ ਨੇ ਲਾ ਦਿੱਤਾ ਤੇ ਕੁਛ ਲਵਾਈ ਹੋ ਵੀ ਰਹੀ ਹੈ ਜਿਹੜੀ ਝੋਨੇ ਦੀ। ਤੇ ਹਰੇਕ ਆਪਣੇ ਜ਼ਿਮੀਂਦਾਰ ਭਰਾ ਨੂੰ ਹੁੰਦਾ ਆਪਣਾ ਝਾੜ ਵੱਧ ਤੋਂ ਵੱਧ ਆਵੇ, ਇਹੋ ਜਿਹਾ ਆਪਾਂ ਕਿਹੜਾ ਸਮਾਨ ਪਾਈਏ ਜਿਹਦੇ ਨਾਲ ਆਪਣਾ ਝੋਨਾ ਵੀ ਵੱਧ ਨਿਕਲੇ, ਉਹ ਸਾਰੀ ਤੁਹਾਨੂੰ ਆਪਾਂ ਜਾਣਕਾਰੀ ਵੀ ਦਵਾਂਗੇ। ਤੇ ਆਜੋ ਸੱਜਣੋ, ਤੁਹਾਨੂੰ ਆਪਾਂ ਮਿਲਾਉਣੇ ਆ ਬਾਈ ਜੀ ਦੇ ਨਾਲ ਵੀ ਤੇ ਕਰਦੇ ਆ ਸਾਰੀਆਂ ਗੱਲਾਂ ਬਾਤਾਂ। ਜਾਣਕਾਰੀ ਤੁਹਾਨੂੰ ਪੂਰੀ ਮਿਲੂਗੀ, ਵੀਡੀਓ ਨੂੰ ਐਂਡ ਤੱਕ ਦੇਖਿਓ ਜੇ ਪੂਰਾ ਸਵਾਦ ਲੈਣਾ ਤੇ ਫੁੱਲ ਜਾਣਕਾਰੀ ਮਿਲੂਗੀ ਤੁਹਾਨੂੰ। ਕਰਾਉਣੇ ਆ ਬਾਈ ਜੀ ਨਾਲ ਗੱਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਸਤਨਾਮ ਸਿੰਘ ਸਨੀ, ਕੋਟਕਪੂਰਾ ਪੁਰਾਣੀ ਦਾਣਾ ਮੰਡੀ 44 ਨੰਬਰ ਦੁਕਾਨ ਤੋਂ ਜੀ।
ਹਾਂਜੀ। ਕੋਟਕਪੂਰੇ ਦੇ ਵਿੱਚ ਦੁਕਾਨ ਆਪਣੀ 44 ਨੰਬਰ ਪੁਰਾਣੀ ਦਾਣਾ ਮੰਡੀ ਦੇ ਵਿੱਚ। ਤੇ ਆਪਾਂ ਦੇਖਦੇ ਹੀ ਆ ਤੁਹਾਡੇ ਕੋਲੇ ਬਹੁਤ ਸਾਰੇ ਜ਼ਿਮੀਂਦਾਰ ਆਉਂਦੇ ਆ ਜੀ।
ਹਾਂਜੀ
ਤੇ ਹੁਣ ਝੋਨੇ ਦਾ ਕੰਮ ਲਗਭਗ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਤੇ ਹਰੇਕ ਬੰਦੇ ਨੂੰ ਆਏ ਆ ਵੀ ਆਪਣਾ ਜਿਹੜਾ ਝਾੜ ਆ ਝੋਨੇ ਦਾ ਸਭ ਤੋਂ ਵੱਧ ਆਵੇ, ਝੋਨਾ ਆਪਣਾ ਜਿਹੜਾ ਵਿਕਾਸ ਵੀ ਕਰੇ, ਬੂਟੇ ਦੇ ਵਿੱਚ ਵਾਧਾ ਹੋਵੇ ਤੇ ਗਾਂਹ ਜਾ ਕੇ ਆਪਾਂ ਨੂੰ ਕੋਈ ਇਹੋ ਜਿਹੀ ਚੀਜ਼ ਵਰਤ ਗਏ ਵੀ ਆਪਣਾ ਜਿਹੜਾ ਝੋਨਾ ਸਭ ਤੋਂ ਵੱਧ ਨਿਕਲੇ। ਤੇ ਉਹਦੇ ਵਾਸਤੇ ਆਪਾਂ ਸਾਰੀ ਅੱਜ ਗੱਲਬਾਤ ਕਰਾਂਗੇ। ਤੁਹਾਨੂੰ ਜਿਹੜੇ ਆਪਾਂ ਕੰਪਨੀ ਤੋਂ ਆਏ ਆ ਉਹਨਾਂ ਨਾਲ ਵੀ ਮਿਲਾਵਾਂਗੇ। ਪਹਿਲਾਂ ਆਪਾਂ ਜਾਣਕਾਰੀ ਲੈਂਦੇ ਆ। ਤੁਹਾਡੇ ਕੋਲੇ ਜੀ ਆਮ ਹੀ ਲੋਕ ਆਉਂਦੇ ਆ ਹਨਾ ਜੀ, ਤੇ ਹਰੇਕ ਬੰਦੇ ਨੂੰ ਹੀ ਹੁੰਦਾ ਵੀ ਸਾਡਾ ਜਿਹੜਾ ਝੋਨੇ ਦਾ ਝਾੜ ਆ ਵੱਧ ਤੋਂ ਵੱਧ ਆਵੇ।
ਹਾਂਜੀ ਹਾਂਜੀ,
ਤੇ ਕਈ ਵਾਰ ਇਹ ਹੁੰਦੇ ਆ ਵੀ ਲੋਕ ਝਾੜ ਦੇ ਨਾਮ ਤੇ, ਫੋਟ ਦੇ ਨਾਮ ਤੇ ਬਹੁਤ ਸਾਰੇ ਲੋਕ ਆ ਜਿਹੜੇ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਆ ਜੀ। ਤੇ ਆਪਾਂ ਉਹੀ ਚੀਜ਼ ਤੁਹਾਡੇ ਨਾਲ ਪਹਿਲਾਂ ਵੀ ਆਪਾਂ ਕਈ ਵਾਰੀ ਵੀਡੀਓ ਕੀਤੀ ਆ ਕਿ ਉਹੀ ਚੀਜ਼ ਆਪਾਂ ਕਿਸਾਨਾਂ ਨੂੰ ਦੱਸਦੇ ਆ ਜਿਹਦਾ 100/100 ਰਿਜ਼ਲਟ ਮਿਲਦਾ ਜੀ। ਤੇ ਤੁਸੀਂ ਹੁਣ ਅੱਜ ਕੱਲ੍ਹ ਮੰਨ ਕੇ ਚੱਲੋ ਵੀ ਝੋਨੇ ਦੇ ਆਪਾਂ ਵਿੱਚ ਕਿਹੜੀ ਚੀਜ਼ ਵਰਤ ਸਕਦੇ ਹਾਂ ਜੀ ਜਿਹਦੇ ਨਾਲ ਆਪਣਾ ਝੋਨਾ ਗਰੋਥ ਵੀ ਕਰੇ ਤੇ ਆਪਣਾ ਝਾੜ ਆ ਜਿਹੜਾ ਉਹ ਵੀ ਵੱਧ ਤੋਂ ਵੱਧ ਆਵੇ ਜੀ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਬਾਈ ਜੀ। ਅੱਜ ਕੱਲ੍ਹ ਲੋਕੀ ਫੋਨ ਸਾਨੂੰ ਵੀ ਆ ਰਹੇ ਆ ਕਿ ਝੋਨੇ ਦੇ ਵਿੱਚ ਕੀ ਮਤਲਬ ਝੋਨਾ ਅੜ ਗਿਆ, ਚੱਲ ਨਹੀਂ ਰਿਹਾ, ਝੋਨੇ ਦੀ ਜੜ੍ਹਾਂ ਜਿਹੜੀਆਂ ਕਾਲੇ ਪੰਚ ਹੋ ਗਈਆਂ ਅਤੇ ਅਸੀਂ ਸਮਾਨ ਵੀ ਬਹੁਤ ਪਾ ਲਿਆ, ਝੋਨਾ ਬੂਝਾ ਨਹੀਂ ਮਾਰਦਾ ਪਿਆ।
ਹਾਂਜੀ ਹਾਂਜੀ। ਗਰਮੀ ਆ, ਲੋਕ ਰੇਹ ਵੱਧ ਤੋਂ ਵੱਧ ਪਾਈ ਜਾਂਦੇ ਆ, ਪਰ ਝੋਨਾ ਉੱਥੇ ਹੀ ਰੁਕਿਆ ਰਹਿੰਦਾ, ਕਿਉਂਕਿ ਜਿਹੜੀ ਉਹਨੂੰ ਮੇਨ ਪ੍ਰੋਬਲਮ ਆ ਉਹ ਸੋਲਵ ਨਹੀਂ ਹੁੰਦੀ।
ਅਤੇ
ਉਹਦੇ ਕਰਕੇ ਆਪਾਂ ਵੀ ਇਹੋ ਜਿਹੀ ਚੀਜ਼ ਹੀ ਦੱਸਣੀ ਆ ਵੀ ਜਿਹਦਾ ਮੰਨ ਕੇ ਚੱਲੋ ਰਿਜ਼ਲਟ ਆ ਵੀ ਆਪਾਂ ਨੂੰ 100/100 ਮਿਲੇ ਤੇ ਥੋੜ੍ਹੇ ਟਾਈਮ ਦੇ ਵਿੱਚ ਹੀ ਮਿਲੇ ਜੀ, ਜਿਹਦੇ ਨਾਲ ਆਪਣਾ ਕਿਸਾਨਾਂ ਦਾ ਮਨ ਵੀ ਫੇਰ ਹੀ ਖੜਦਾ ਵੀ ਆਪਾਂ ਨੂੰ ਛੇਤੀ ਰਿਜ਼ਲਟ ਮਿਲੇ।
ਬਿਲਕੁਲ ਜੀ ਬਿਲਕੁਲ, ਕਿਉਂ ਇਹਦੇ 'ਚ ਇਹ ਹੈ ਕਿ ਕਿਸਾਨ ਵੀ ਅਲੱਗ-ਅਲੱਗ ਚੀਜ਼ਾਂ ਪਾ ਕੇ ਪਰੇਸ਼ਾਨ ਹੋ ਜਾਂਦਾ ਅਤੇ ਦੂਜੇ ਨੰਬਰ ਦੇ ਉੱਤੇ ਮਤਲਬ ਕਦੀ ਕੋਈ ਤਾਂ ਕਹਿੰਦਾ ਆਹ ਪਾ ਲਓ, ਉਹ ਜਿਵੇਂ ਵਿਚਾਰਾ ਕੋਈ ਵੀ ਚੀਜ਼ ਕਹਿੰਦਾ ਅਗਲਾ ਉਹ ਪਾ ਲੈਂਦਾ, ਜਦੋਂ ਰਿਜ਼ਲਟ ਨਹੀਂ ਆਉਂਦਾ ਫਿਰ ਕਿਸਾਨ ਵੀ ਪਰੇਸ਼ਾਨ ਹੋ ਜਾਂਦਾ।
ਹਾਂਜੀ। ਹਾਂਜੀ।
ਅਤੇ ਇਸ ਦੇ ਵਿੱਚ ਜਿਹੜੀ ਸਾਡੀ ਕੰਪਨੀ ਦਾ ਪ੍ਰੋਡਕਟ ਆਉਂਦਾ ਜੀ, ਕ੍ਰਿਸ਼ੀ ਰਸਾਇਣ ਕੰਪਨੀ ਦਾ ਕੇ ਮੈਕਸ ਐਨਰਜੀ।
ਹਾਂਜੀ। ਹਾਂਜੀ। ਕਿਸਾਨ ਭਰਾਵੋ, ਤੁਹਾਨੂੰ ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ, ਇਹ ਪ੍ਰੋਡਕਟ ਆ ਜਿਹੜਾ ਆਪਾਂ ਕਣਕ ਦੇ ਵਿੱਚ ਤੁਹਾਨੂੰ ਵੀਡੀਓ ਵੀ ਦਿਖਾਈ ਸੀ, ਬਹੁਤ ਸਾਰੇ ਲੋਕਾਂ ਨੇ ਵਰਤਿਆ ਸੀ ਤੇ ਬਹੁਤ ਹੀ ਜ਼ਿਆਦਾ ਲੋਕਾਂ ਦੇ ਹੁਣ ਫੋਨ ਆ ਰਹੇ ਸੀ ਕਿ ਜਿਹੜਾ ਇਹ ਪ੍ਰੋਡਕਟ ਆਪਾਂ ਝੋਨੇ ਦੇ ਵਿੱਚ ਵਰਤ ਸਕਦੇ ਹਾਂ। ਉਹਦੇ ਲਈ ਤੁਹਾਡੇ ਲਈ ਆਪਾਂ ਸਪੈਸ਼ਲ ਵੀਡੀਓ ਤਾਂ ਹੀ ਬਣਾ ਰਹੇ ਹਾਂ ਕਿਉਂਕਿ ਬਹੁਤ ਜ਼ਿਆਦਾ ਲੋਕਾਂ ਦੀ ਮੰਗ ਸੀ, ਲੋਕਾਂ ਨੇ ਕਣਕ ਦੇ ਵਿੱਚ ਵਰਤਿਆ ਤੇ ਬਹੁਤ ਜ਼ਿਆਦਾ ਜਿਹੜਾ ਇਹਦਾ ਰਿਜ਼ਲਟ ਮਿਲਿਆ, ਉਹਦੇ ਕਰਕੇ ਆਪਾਂ ਤੁਹਾਨੂੰ ਦਿਖਾਉਣੇ ਆ। ਜਿਹੜਾ ਜੀ ਇਹ ਆਪਾਂ ਕਣਕ ਦੇ ਵਿੱਚ ਵਰਤਿਆ ਸੀ, ਤੁਹਾਨੂੰ ਵੀ ਬਹੁਤ ਲੋਕ ਹੁਣ ਤੁਹਾਡੇ ਤੋਂ ਲੈ ਕੇ ਜਾਂਦੇ ਹਨਾ ਜੀ, ਤੇ ਫੋਨ ਕਰਕੇ ਵੀ ਬੰਦਾ ਪਰੇਸ਼ਾਨ ਹੋ ਜਾਂਦਾ, ਇੰਨੇ ਜ਼ਿਆਦਾ ਫੋਨ ਆਉਂਦੇ ਆ ਵੀ ਲੋਕ ਕਹਿੰਦੇ ਆ ਵੀ ਆਪਾਂ ਝੋਨੇ ਦੇ ਵਿੱਚ ਵਰਤ ਸਕਦੇ ਆ।
ਹਾਂਜੀ ਹਾਂਜੀ ਹਾਂਜੀ। ਹੂੰ।
ਇਹ ਕਣਕ ਦੇ ਵਾਂਗੂ ਹੀ ਇਹਦਾ ਫੁੱਲ ਰਿਜ਼ਲਟ ਮਿਲੂਗਾ ਜੀ?
ਕਣਕ ਦੇ ਵਾਂਗੂ ਸਭ ਤੋਂ ਪਹਿਲੀ ਗੱਲ ਤਾਂ ਇਹਦਾ ਰਿਜ਼ਲਟ ਹਰ ਇੱਕ ਫਸਲ ਦੇ ਵਿੱਚ 100/100% ਹੈ ਜੀ।
ਠੀਕ ਹੈ ਜੀ।
ਕਣਕ, ਝੋਨਾ, ਸਬਜ਼ੀ, ਜਿਹਦੇ 'ਚ ਮਰਜ਼ੀ ਤੁਸੀਂ ਪਾ ਸਕਦੇ ਹੋ। ਇਹ ਕੈਮੀਕਲ ਫ੍ਰੀ ਪ੍ਰੋਡਕਟ ਹੈ, ਇਹਦੇ ਵਿੱਚ ਕੋਈ ਵੀ ਕੈਮੀਕਲ ਦਾ ਯੂਜ਼ ਨਹੀਂ ਕੀਤਾ ਗਿਆ ਹੈਗਾ।
ਠੀਕ ਹੈ ਜੀ।
ਦੂਜੇ ਨੰਬਰ ਦੇ ਉੱਤੇ ਜਿਵੇਂ ਜ਼ਮੀਨ ਦਾ ਤੇਜ਼ਾਬੀਪਨ ਹੈ, ਆਪਾਂ DAP ਪਾਤੀ, ਯੂਰੀਆ ਪਾਤੀ, ਜਿਹਦੇ ਕਰਕੇ ਕੈਮੀਕਲ ਵਾਲੀਆਂ ਖਾਦਾਂ ਪਾਉਣ ਕਰਕੇ ਜ਼ਮੀਨ ਦਾ ਜਿਹੜਾ ਤੇਜ਼ਾਬੀਪਨ ਵੱਧ ਜਾਂਦਾ, ਪੀਐਚ ਲੈਵਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅਤੇ ਇਹ ਪੀਐਚ ਲੈਵਲ ਨੂੰ ਵੀ ਕੰਟਰੋਲ ਕਰਦਾ, ਬਕਾਇਦਾ ਉਹਦੀ ਫੋਟ ਵੀ ਵੱਧ ਕਰਾਊਗਾ ਝੋਨੇ ਦੀ।
ਹਾਂਜੀ। ਹਾਂਜੀ। ਹਾਂਜੀ।
ਦੂਜੇ ਨੰਬਰ ਦੇ ਉੱਤੇ ਇਹਨੇ ਜੜ੍ਹਾਂ ਦਾ ਵਿਕਾਸ ਕਰਨਾ ਹੈ, ਜਿਹੜਾ ਝੋਨਾ ਗਰਮੀ ਨਾਲ ਰੁਕ ਗਿਆ ਤੁਹਾਡਾ, ਉਹਨੂੰ ਵੀ ਪੂਰਾ ਫੁੱਲ ਤੋਰੂਗਾ ਅਤੇ ਬੂਟਾ ਫੁੱਲ ਮਰਾਊਗਾ।
ਠੀਕ ਹੈ ਜੀ। ਹਾਂਜੀ। ਹਾਂਜੀ। ਕੁੱਲ ਮਿਲਾ ਕੇ ਜਿਵੇਂ ਆਪਾਂ ਇਹ ਕਹਿ ਸਕਦੇ ਹਾਂ ਵੀ ਉਹ ਹੁੰਦੀਆਂ ਆਰਟੀਫਿਸ਼ਲ ਚੀਜ਼ਾਂ, ਜੇ ਆਪਾਂ ਕਈ ਵਰਤ ਵੀ ਲੈਂਦੇ ਹਾਂ, ਪਰ ਇਹਨੂੰ ਆਪਾਂ ਇੱਕ ਆਯੁਰਵੈਦਿਕ ਦਵਾਈ ਦੇ ਤੌਰ 'ਤੇ ਕਹਿ ਸਕਦੇ ਹਾਂ, ਜਿਹੜੀ ਜਿਵੇਂ ਆਪਾਂ ਕਹਿ ਦਈਏ ਵੀ ਇਹ ਜਿੰਨਾ ਆਪਾਂ ਨੂੰ ਝਾੜ ਦਾ ਕੰਮ ਕਰੂਗਾ ਵੱਧ ਤੋਂ ਵੱਧ, ਉਨਾ ਇਹ ਜ਼ਮੀਨ ਨੂੰ ਵੀ ਸੁਧਾਰੂਗਾ ਨਾ ਜੀ, ਜ਼ਮੀਨ ਦੀ ਤਾਕਤ ਵਧਾਊਗਾ।
ਹੋਰ ਬਿਲਕੁਲ ਬਿਲਕੁਲ ਜੀ, ਬਿਲਕੁਲ
ਇਹ ਨਹੀਂ ਕਿ ਆਪਾਂ ਜੇ ਕੋਈ ਪ੍ਰੋਡਕਟ ਵਰਤਿਆ ਆਪਾਂ ਨੂੰ ਇਕੱਲਾ ਝਾੜ ਤੱਕ ਹੀ ਮਤਲਬ ਆ, ਆਪਾਂ ਨੂੰ ਆਪਦੀ ਜ਼ਮੀਨ ਦਾ ਉਹ ਤੋਂ ਵੱਧ ਹੁੰਦਾ ਵੀ ਆਪਣੀ ਜ਼ਮੀਨ ਵੀ ਸੁਧਰੇ, ਅਤੇ ਉਹਦੇ ਵਾਸਤੇ ਵੀ ਇਹ ਵੱਧ ਕੰਮ ਕਰਦਾ, ਕਿਉਂਕਿ ਇਹਨੇ ਜ਼ਮੀਨ ਨੂੰ ਤਾਕਤ ਦੇਣੀ ਆ, ਫੇਰ ਹੀ ਜਿਹੜੀ ਫਸਲ ਆਪਣੀ ਵੱਧ ਨਿਕਲਣੀ ਆ। ਅਤੇ ਮੰਗ ਵੀ ਬਹੁਤ ਜ਼ਿਆਦਾ ਹੋ ਗਈ ਹੈ ਨਾ ਜੀ।
ਬਿਲਕੁਲ। ਇਹਦੀ ਮੰਗ ਵੀ ਬਹੁਤ ਜ਼ਿਆਦਾ, ਬਾਕੀ ਜਿਹੜਾ ਪਾ ਲੈਂਦਾ ਉਹ ਅੱਗੇ ਆਪਦੇ ਰਿਸ਼ਤੇਦਾਰ ਨੂੰ ਪ੍ਰੈਫਰ ਕਰਦਾ ਹੈ ਕਿ ਆਹ ਚੀਜ਼ ਪਾਓ।
ਆਪਾਂ ਇੱਥੇ ਦੇਖਿਆ ਹੀ ਹੈ ਜੀ, ਕਣਕ ਦੇ ਵਿੱਚ ਵਰਤਿਆ ਕਰਕੇ ਲੋਕਾਂ ਨੇ, ਜਿਹੜਾ ਵੀ ਕੋਈ ਕਿਸਾਨ ਵੀਰ ਆਉਂਦਾ ਇਹੀ ਮੰਗ ਕਰਦਾ ਸਭ ਤੋਂ ਪਹਿਲਾਂ ਆ ਕੇ ਵੀ ਸਾਨੂੰ ਉਹ ਦੇ ਦਿਓ ਅਤੇ ਝੋਨੇ ਦੇ ਵਿੱਚ ਵੀ ਅਸੀਂ ਵਰਤਣਾ।
ਬਿਲਕੁਲ ਜੀ।
ਅਤੇ ਬਾਕੀ ਆਪਾਂ ਤੁਹਾਡੀ ਗੱਲ ਕਰਾਉਂਦੇ ਹਾਂ, ਕੰਪਨੀ ਤੋਂ ਵੀ ਆਏ ਆ, ਬਾਕੀ ਇਹ ਜਿਹੜੀ ਆਪਾਂ ਨੂੰ ਡੂੰਘੀ ਜਾਣਕਾਰੀ ਵੀ ਇਹਦੀ ਦੇਣਗੇ, ਸਾਰਾ ਕੁਝ ਦੱਸਣਗੇ ਵੀ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਵਰਤੀ ਗਈ ਆ, ਸਾਰੀ ਇਹਦੀ ਡਿਟੇਲ ਦੱਸਣਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਧੀਰ ਸਿੰਘ ਹੈ ਬਾਈ ਜੀ। ਮੈਂ ਐਜ ਏ MDO ਕ੍ਰਿਸ਼ੀ ਰਸਾਇਣ ਕੰਪਨੀ ਵਿੱਚ ਹੈੱਡਕੁਆਟਰ ਕੋਟਕਪੂਰਾ 'ਤੇ ਕੰਮ ਕਰ ਰਿਹਾ।
ਬਲਤੀ। ਹਾਂਜੀ।
ਇਹ ਜਿਹੜਾ ਕ੍ਰਿਸ਼ੀ ਰਸਾਇਣ ਕੰਪਨੀ ਦਾ ਪ੍ਰੋਡਕਟ ਹੈ ਕੇਮੈਕਸ ਐਨਰਜੀ।
ਤੇ ਹਾਂਜੀ, ਤੇ ਇਹ ਆਪਾਂ ਵਰਤਿਆ ਸੀ ਨਾ ਜੀ, ਪਹਿਲਾਂ ਕਣਕ ਤੇ ਵਰਤਿਆ, ਲੋਕਾਂ ਨੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਿਆ।
ਹਾਂਜੀ ਹਾਂਜੀ,
ਤੇ ਹੁਣ ਆਪਾਂ ਝੋਨੇ ਦੇ ਵਿੱਚ ਜਿਹੜਾ ਇਹ ਕਣਕ ਦੇ ਵਾਂਗੂ ਹੀ ਕੰਮ ਕਰੂਗਾ ਨਾ ਜੀ ਕਿਸਾਨਾਂ ਦੀ ਮੇ?
ਬਿਲਕੁਲ ਬਿਲਕੁਲ ਬਾਈ ਜੀ। ਆਪਾਂ ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਇਹ ਪ੍ਰੋਡਕਟ ਆ ਜਿਹੜਾ ਹਰੇਕ ਫਸਲ ਦੇ ਵਿੱਚ ਆਪਾਂ ਵਰਤ ਸਕਦੇ ਹਾਂ।
ਹਾਂਜੀ, ਠੀਕ ਹੈ ਜੀ।
ਕਣਕ ਔਰ ਝੋਨੇ ਦੇ ਵਿੱਚ ਇਹਦੀ ਜਿਹੜੀ ਆਪਾਂ ਡੋਜ਼ ਆ, ਉਹ 4 ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪੈਂਦੀ ਹੈ।
ਠੀਕ ਹੈ ਜੀ।
ਜਿਵੇਂ ਆਲੂ ਹੋ ਗਿਆ ਜਾਂ ਮੱਕੀ ਵਗੈਰਾ ਵੀ, ਉੱਥੋਂ 6 ਤੋਂ 8 ਕਿਲੋ ਵੀ ਆਮ ਜਿਹੜਾ ਕਿਸਾਨ, ਜਾਂ ਮਿਰਚਾਂ ਦੇ ਵਿੱਚ ਉਹ 6 ਤੋਂ 8 ਕਿਲੋ ਤੱਕ ਦੀ ਇਹਦੀ ਡੋਜ਼ ਅਸੀਂ ਪਾਉਂਦੇ ਹਾਂ।
ਠੀਕ ਹੈ ਜੀ।
ਇਹਦੇ ਵਿੱਚ ਜਿਹੜਾ ਮੇਨ ਹੈਗਾ ਇਹ ਦੋ ਤੱਤ ਹੈ, ਇੱਕ ਫਾਇਦੇਮੰਦ ਫੰਗਸ ਹੈ, ਇੱਕ ਮਾਈਕਰੋ ਐਲਗੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਹੜਾ ਮੰਨ ਲਓ ਕਿ ਚਲੋ ਫਸਲ ਦੇ ਵਾਸਤੇ ਇੱਕ ਕੰਪਲੀਟ ਭੋਜਨ ਹੈ ਜੀ, ਜਿਹੜਾ ਫਸਲ ਨੂੰ ਹਰੇਕ ਤੱਤ, ਜਿਹੜਾ ਛੋਟਾ ਤੱਤ ਹੈ, ਇਸ ਵਿੱਚ ਯਾਨੀ ਪਾਉਣ ਦੇ ਨਾਲ ਉਹ ਪੂਰਾ ਹੁੰਦਾ
ਠੀਕ ਹੈ ਜੀ। ਹਾਂਜੀ, ਤੇ ਨਾਲ ਨਾਲ ਹੀ ਜਿਹੜਾ ਇਹ ਆਪਣੀ ਜ਼ਮੀਨ ਨੂੰ ਵੀ ਤਾਕਤ ਦਿੰਦਾ ਹੈ ਨਾ ਜੀ।
ਜੀ। ਜ਼ਮੀਨ ਦੇ ਵਿੱਚ ਜਿਹੜਾ ਆਪਣਾ ਖਤਰਨਾਕ ਜਿਹੜੀ ਫੰਗਸ ਹੁੰਦੀ ਹੈ, ਇਹਦੇ ਵਿੱਚ ਫਾਇਦੇਮੰਦ ਫੰਗਸ ਹੋਣ ਦੇ ਨਾਲ ਜਿਹੜੀ ਉਹ ਖਤਰਨਾਕ ਫੰਗਸ ਆ, ਉਹ ਖਤਮ ਹੋ ਜਾਂਦੀ ਹੈ, ਜਿਸ ਦੇ ਨਾਲ ਜਿਹੜਾ ਜੜ੍ਹਾਂ ਦਾ ਵਿਕਾਸ ਹੈ ਜਿਹੜਾ ਪੌਦੇ ਦਾ, ਉਹ ਬਹੁਤ ਹੀ, ਜਿਹੜੀਆਂ ਖੁਰਾਕੀ ਜੜ੍ਹਾਂ ਬਹੁਤ ਹੀ ਜ਼ਿਆਦਾ ਯਾਨੀ ਵੱਧਦੀਆਂ।
ਹਾਂਜੀ।
10-15, ਜੇ ਆਪਾਂ ਕੋਈ ਤਜਰਬਾ ਵੀ ਕਰਨਾ ਹੋਵੇ, ਜਦੋਂ ਪਾਉਣ ਤੋਂ 8 ਤੋਂ 10 ਦਿਨ ਬਾਅਦ ਆਪਾਂ ਉਹਨੂੰ ਪੌਦੇ ਨੂੰ ਪੱਟਾਂਗੇ ਤੇ ਦੂਸਰੇ ਦੇ ਮੁਕਾਬਲੇ ਉਹਦੀਆਂ ਜੜ੍ਹਾਂ ਉਹਦੇ ਨਾਲੋਂ ਦੁੱਗਣੀਆਂ ਤਿੱਗਣੀਆਂ ਹੋਣਗੀਆਂ।
ਹਾਂਜੀ। ਹਾਂਜੀ।
ਜੜ੍ਹਾਂ ਦਾ ਜ਼ਿਆਦਾ ਵਿਕਾਸ ਹੋਣ ਦੇ ਕਾਰਨ ਜਿਵੇਂ ਜ਼ਮੀਨ ਦੇ ਵਿੱਚੋਂ ਜ਼ਿਆਦਾ ਖੁਰਾਕ ਪੌਦਾ ਲੈਂਦਾ, ਉਹਦੇ ਨਾਲ ਜਿਹੜੀਆਂ ਸ਼ਾਖਾਵਾਂ ਜਿਹੜੀਆਂ ਉਹ ਵੀ ਬਹੁਤ ਜ਼ਿਆਦਾ ਹੁੰਦੀਆਂ।
ਹਾਂਜੀ।
ਸ਼ਾਖਾਵਾਂ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਇਹਦਾ ਮੰਨ ਕੇ ਚੱਲੋ ਮੁੰਜਰ ਲੱਗਦੀ ਹੈ ਜਾਂ ਉਹਦੇ ਵਿੱਚ ਦਾਣੇ ਵੀ ਪ੍ਰੋਪਰ ਸਾਈਜ਼ ਬਣਦਾ ਅਤੇ ਝਾੜ ਦੇ ਵਿੱਚ ਵੀ ਘੱਟੋ ਘੱਟ 2 ਕੁਇੰਟਲ ਤੱਕ ਦਾ ਇਹਦਾ ਜਿਹੜਾ ਪਿਛਲੀ ਵਾਰ ਅਸੀਂ ਡਾਟੇ ਲਏ ਆ ਜਾਂ ਡੈਮੋ ਲਾਏ ਆ 2।
ਹਾਂਜੀ। ਆਪਾਂ ਕਣਕ ਦੀ ਜੀ ਪਹਿਲਾਂ ਵੀਡੀਓ ਬਣਾਈ ਸੀ, ਲੋਕਾਂ ਨੂੰ ਦੱਸਿਆ ਸੀ ਕਿ 5 ਤੋਂ 7 ਮਣ ਦਾ ਝਾੜ ਦਾ ਫਰਕ ਪੈਂਦਾ। ਅਸੀਂ ਆਪ ਵੀ ਵਰਤ ਕੇ ਵੇਖਿਆ ਤੇ ਜਿਹੜਾ ਕਿਸਾਨਾਂ ਤੋਂ ਪੁੱਛਿਆ ਵੀ ਆ ਨਾ ਜੀ ਜਿਨ੍ਹਾਂ ਨੇ ਵਰਤਿਆ ਸੀ, ਤੇ ਇਹਦਾ ਲਗਭਗ ਕਈ ਥਾਵਾਂ ਤੇ 10 ਮਣ ਤੱਕ ਦਾ ਵੀ ਝਾੜ ਦਾ ਫਰਕ ਪੈ ਗਿਆ ਕਣਕ ਦਾ। ਤਾਂ ਕਰਕੇ ਲੋਕ ਇਹਦੀ ਇੰਨੀ ਜ਼ਿਆਦਾ ਮੰਗ ਕਰ ਰਹੇ ਆ ਨਾ ਜੀ, ਝਾੜ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਪਾਉਂਦਾ। ਤੇ ਬਾਕੀ ਜਿਹੜੀ ਆਪਾਂ ਮੇਨ ਗੱਲ ਇੱਕ ਤੁਹਾਨੂੰ ਹੋਰ ਕਰਨੀ ਹੈ ਜੀ, ਜਿਹੜੀ ਇਹਦੀ ਡੋਜ਼ ਆ ਝੋਨੇ ਦੇ ਵਿੱਚ 4 ਕਿੱਲੋ ਹੀ ਵਰਤਣਾ ਜੀ?
ਹਾਂਜੀ ਹਾਂਜੀ, ਇਹਦੀ ਝੋਨੇ ਦੇ ਵਿੱਚ ਜਿਹੜੀ ਡੋਜ਼ ਆ 4 ਕਿਲੋ ਹੈ ਜੀ। ਬਾਕੀ ਇਹਦਾ ਪਾਉਣ ਦਾ ਜਿਹੜਾ ਤਰੀਕਾ ਥੋੜ੍ਹਾ ਜਿਹਾ ਉਹ ਸਮਝਣ ਵਾਲੀ ਗੱਲ ਹੈ।
ਹਾਂਜੀ,
ਇਹ ਪ੍ਰੋਡਕਟ ਨੂੰ ਆਪਾਂ ਸੁੱਕੀ ਜਗ੍ਹਾ ਦੇ ਵਿੱਚ ਨਹੀਂ ਪਾਉਣਾ। ਸੁੱਕੀ, ਜਿਸ ਤਰ੍ਹਾਂ ਆਪਣੇ ਕਿਸਾਨ ਵੀਰ ਪਹਿਲਾਂ ਸੁੱਕੇ ਦੇ ਵਿੱਚ ਯੂਰੀਆ ਜਾਂ DAP ਪਹਿਲਾਂ ਹੀ ਪਾਈ ਜਾਂਦੇ ਆ, ਇਹਨੂੰ ਉਸ ਤਰ੍ਹਾਂ ਨਹੀਂ ਪਾਉਣਾ। ਇਹਨੂੰ ਖੜ੍ਹੇ ਪਾਣੀ ਦੇ ਵਿੱਚ ਯੂਰੀਆ ਦੇ ਵਿੱਚ ਰਲਾ ਕੇ ਆਪਾਂ ਪਾ ਸਕਦੇ ਹਾਂ। ਬਾਕੀ ਇਹਦੇ ਨਾਲ ਜਿਵੇਂ ਫੰਗੀਸਾਈਡ, ਜਿਵੇਂ 1263 ਵਗੈਰਾ, ਉਹ ਨਹੀਂ ਪਾਉਣਾ ਇਹਨੂੰ।
ਠੀਕ ਹੈ ਜੀ।
ਹਾਂ, ਇਹਨੂੰ ਹਾਂ ਹਾਂ ਯੂਰੀਆ ਦੇ ਵਿੱਚ ਰਲਾ ਕੇ ਜ਼ਮੀਨ ਦੇ ਵਿੱਚ ਸੈੱਲ ਹੋਣੀ ਜ਼ਰੂਰੀ ਹੈ ਤਾਂ ਪਾਣੀ ਖੜ੍ਹੇ ਦੇ ਵਿੱਚ।
ਇਹਨੂੰ ਮਤਲਬ ਇਕੱਲੇ ਨੂੰ ਯੂਰੀਆ ਦੇ ਵਿੱਚ ਰਲਾ ਕੇ, ਠੀਕ ਹੈ ਜੀ, ਪਾਣੀ ਖੜੇ ਦੇ ਵਿੱਚ ਪਾ ਸਕਦੇ।
ਬਾਕੀ ਇਹ ਜਿਹੜੀ ਟੈਕਨੋਲੋਜੀ ਹੈ, UPT technology ਹੈ, ਸਪੇਨ ਦਾ ਇਹ ਯਾਨੀ ਪ੍ਰੋਡਕਟ ਹੈ।
ਠੀਕ ਹੈ ਜੀ।
ਇਕੱਲਾ ਕ੍ਰਿਸ਼ੀ ਰਸਾਇਣ ਐਕਸਪੋਰਟ ਕੰਪਨੀ ਜਿਹੜੀ ਪੂਰੇ ਭਾਰਤ ਦੇ ਵਿੱਚ ਇਹ ਪ੍ਰੋਡਕਟ ਨੂੰ ਜਿਹੜਾ ਸੇਲ ਕਰ ਰਹੀ ਹੈ।
ਬਾਕੀ ਮੈਂ ਕਿਸਾਨ ਭਰਾਵਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਜੇ ਜਿਨ੍ਹਾਂ ਨੇ ਪਹਿਲਾਂ ਵਰਤਿਆ ਉਹਦਾ ਬੇਸ਼ੱਕ ਬੇਝਿਜਕ ਹੋ ਕੇ ਇਹਨੂੰ ਵਰਤਣਗੇ ਤੇ ਵਰਤ ਵੀ ਰਹੇ ਆ, ਤੇ ਜਿਹੜੇ ਨਵੇਂ ਬੰਦੇ ਨੇ ਵਰਤਣਾ, ਤੁਸੀਂ ਭਾਵੇਂ ਸਮਝ ਕੇ ਆਪਦਾ ਇੱਕ ਪਾਸੇ ਛੱਡ ਕੇ ਇੱਕ ਪਾਸੇ ਪਾ ਕੇ ਦੇਖ ਲਿਓ, ਇੱਕ ਪਾਸੇ ਥੋੜ੍ਹਾ ਕਿਆਰਾ ਛੱਡ ਕੇ ਉਹਦੇ 'ਚ ਨਾ ਵੀ ਪਾ ਕੇ ਦੇਖਿਓ ਤੇ ਤੁਹਾਨੂੰ ਆਪੇ ਰਿਜ਼ਲਟ ਦਾ ਫਰਕ ਪਤਾ ਲੱਗ ਗਿਆ ਨਾ। ਇੰਨਾ ਜ਼ਿਆਦਾ ਵਧੀਆ ਰਿਜ਼ਲਟ ਮਿਲਦਾ ਜਿਹੜਾ ਇਹਦਾ।
ਬਹੁਤ ਵਧੀਆ ਪ੍ਰੋਡਕਟ ਆ ਜੀ, ਕਿਉਂਕਿ ਆਪਾਂ ਦੂਜੀ ਤੀਜੀ ਵਾਰੀ ਵੀਡੀਓ ਬਣਾ ਰਹੇ ਆ ਤੇ ਜਦੋਂ ਵੀ ਵੀਡੀਓ ਬਣਾਉਂਦੇ ਆ ਬਹੁਤ ਵਧੀਆ ਰਿਸਪੌਂਸ ਮਿਲਦਾ ਲੋਕਾਂ ਦਾ, ਲੋਕ ਖੁਸ਼ ਆ ਜੀ ਇਹ ਚੀਜ਼ ਤੋਂ।
ਬਾਕੀ ਬਾਈ ਜੀ, ਇਹਦਾ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦਾ, ਇਹ ਆਪਣਾ ਜਿਹੜਾ ਫਸਲ ਦਾ ਝਾੜ ਆ ਜਿਹੜਾ, ਉਹ ਤਾਂ ਵਧਣਾ ਹੀ ਵਧਣਾ ਹੈ।
ਹਾਂਜੀ।
ਨੰਬਰ 2 ਜਿਹੜਾ ਇਹ ਜ਼ਮੀਨ ਸੁਧਾਰਕ ਦਾ ਕੰਮ ਵੀ ਕਰਦਾ। ਜਿਵੇਂ ਜ਼ਮੀਨ ਦਾ ਪੀਐਚ ਲੈਵਲ ਖਰਾਬ ਹੋ ਜਾਂਦਾ, ਕਿਉਂਕਿ ਜਿੱਥੇ ਉਹਨੂੰ ਲਗਾਤਾਰ ਪ੍ਰੋਡਕਟ ਨੂੰ ਆਪਾਂ ਵਰਤਦੇ ਹਾਂ, ਤਾਂ ਜ਼ਮੀਨ ਜਿਵੇਂ ਸਖਤ ਹੋਈ ਹੁੰਦੀ ਹੈ, ਜ਼ਮੀਨ ਨਰਮ ਹੋ ਜਾਂਦੀ ਹੈ, ਪੂਰੀ ਜਮਾਂ ਭੁਰਭੁਰੇਪਣ 'ਚ ਹੋ ਜਾਂਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਜ਼ਮੀਨ ਦਾ ਸਭ ਤੋਂ ਵਧੀਆ ਆਪਾਂ ਨੂੰ ਜ਼ਮੀਨ ਚਾਹੀਦੀ ਹੈ, ਆਪਾਂ ਖੇਤੀ ਕਰਦੇ ਹਾਂ ਜ਼ਮੀਨ ਦੇ, ਜ਼ਮੀਨ ਵਧੀਆ ਹੋਣੀ ਚਾਹੀਦੀ ਹੈ।
ਹਾਂਜੀ।
ਜ਼ਮੀਨ ਦਾ ਜਿਹੜਾ ਪੀਐਚ ਲੈਵਲ ਵੀ ਠੀਕ ਕਰਦਾ ਤੇ ਜਿਹੜਾ ਫਸਲ ਦੇ ਵਿੱਚ ਝਾੜ ਆਉਣਾ ਉਹ ਤਾਂ ਵੱਖਰਾ ਵੱਖਰਾ ਪਾਰਟ ਰਹਿ ਗਿਆ ਜੀ।
ਜਿਵੇਂ ਕਈ ਆਪਣੇ ਮਾੜੇ ਪਾਣੀ ਵਾਲੇ ਵਾਹਨ ਹੁੰਦੇ ਆ ਜੀ, ਉਹਨਾਂ 'ਚ ਝੋਨਾ।